ਹਾਂਜੀ ਦੋਸਤੋ, ਅੱਜ ਫੇਰ ਆਪਾਂ Januha farm channel ਤੇ ਇੱਕ ਨਵੀਂ ਵੀਡੀਓ ਪਾਉਣ ਜਾ ਰਹੇ ਹਾਂ।
ਹਾਂਜੀ ਦੋਸਤੋ, ਜੋ ਅੱਜ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ, ਇਹ ਵੀਡੀਓ ਵਿਦੇਸ਼ੀ ਆੜੂ ਦੀ ਹੈ, ਜੋ ਕਿ ਸੇਬ ਦੀ ਤਰ੍ਹਾਂ ਦਿਖਣ ਵਾਲਾ ਹੁੰਦਾ ਹੈ। ਇਹ ਆੜੂ ਦੀ ਕਿਸਮ ਦਾ ਨਾਂ ਨੈਕਟਰੀਨ ਆੜੂ ਹੈ। ਇਸ ਆੜੂ ਨੂੰ ਆਪਾਂ ਦੇਸੀ ਅਲੂਚੇ ਦੇ ਬੂਟੇ ਤੇ ਪਿਉਂਦ ਕਰਕੇ ਤਿਆਰ ਕਰਦੇ ਹਾਂ ਜੀ। ਇਹ ਆੜੂ ਖਾਣ ਵਿੱਚ ਬਹੁਤ ਹੀ ਮਿੱਠਾ ਹੁੰਦਾ ਹੈ। ਇਸ ਦੀ ਸ਼ਕਲ ਤੁਹਾਨੂੰ ਦੇਖਣ ਵਿੱਚ ਸੇਬ ਦੀ ਤਰ੍ਹਾਂ ਲੱਗੇਗੀ। ਇਹ ਕਿਸਮ ਹਿਮਾਚਲ ਅਤੇ ਬਾਹਰਲੇ ਦੇਸ਼ਾਂ ਵਿੱਚ ਉਗਾਈ ਜਾਂਦੀ ਹੈ, ਪਰ ਹੁਣ ਇਹ ਕਿਸਮ ਪੰਜਾਬ ਦੇ ਹਰ ਇੱਕ ਖੇਤਰ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੈ ਜੀ। ਫਰਵਰੀ ਮਹੀਨੇ ਇਸ ਨੂੰ ਫੁੱਲ ਆ ਜਾਂਦੇ ਹਨ। 15 ਤੋਂ 20 ਫਰਵਰੀ ਤੋਂ ਬਾਅਦ ਇਹ ਫਲ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ। ਲਗਭਗ ਮਈ ਦੇ ਮਹੀਨੇ ਇਹ ਫਲ ਪੱਕ ਜਾਂਦਾ ਹੈ। ਖਾਣ ਵਿੱਚ ਇਹ ਫਲ ਬਹੁਤ ਹੀ ਮਿੱਠਾ ਹੁੰਦਾ ਹੈ। ਇਸਦਾ ਬੂਟਾ ਜੋ ਤੁਸੀਂ ਸਾਡੇ ਤੋਂ ਲੈਣਾ ਚਾਹੁੰਦੇ ਹੋ, ਪਹਿਲੇ ਸੀਜ਼ਨ ਵਿੱਚ ਹੀ 5 ਤੋਂ 6 ਮਹੀਨਿਆਂ ਜਾਂ ਫਲ ਦੇ ਮੌਸਮ ਸਮੇਂ ਫਲ ਚੱਕ ਲੈਂਦਾ ਹੈ। ਪਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜੋ ਪਹਿਲਾਂ ਫਲ ਲੱਗਦਾ ਹੈ, ਉਸ ਨੂੰ ਜ਼ਰੂਰ ਤੋੜ ਦੇਣਾ ਚਾਹੀਦਾ ਹੈ। ਜੇਕਰ ਆਪਾਂ ਉਸ ਤੋਂ ਪਹਿਲਾਂ ਹੀ ਫਲ ਲੈਣ ਲੱਗ ਜਾਂਦੇ ਹਾਂ, ਤਾਂ ਉਹ ਬੂਟਾ ਫਲ ਲੱਗਣ ਕਾਰਨ ਜ਼ਿਆਦਾ ਗਰੋਥ ਨਹੀਂ ਕਰ ਪਾਉਂਦਾ ਅਤੇ ਕਈ ਵਾਰ ਸੁੱਕ ਵੀ ਜਾਂਦਾ ਹੈ, ਕਿਉਂਕਿ ਉਹ ਬੂਟੇ ਨੂੰ ਆਪਾਂ ਪੁਟਾਈ ਕਰਦੇ ਹਾਂ ਤਾਂ ਉਸ ਦੀਆਂ ਕੁਝ ਜੜ੍ਹਾਂ ਕੱਟ ਜਾਂਦੀਆਂ ਹਨ, ਕਿਉਂਕਿ ਜਦੋਂ ਤੁਸੀਂ ਆਪਣੇ ਖੇਤਾਂ ਵਿੱਚ ਜਾਂ ਘਰ ਵਿੱਚ ਲਗਾਉਂਦੇ ਹੋ ਤਾਂ ਉਸ ਦੀਆਂ ਜੜ੍ਹਾਂ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋਈਆਂ ਹੁੰਦੀਆਂ, ਜਿਸ ਕਾਰਨ ਬੂਟਾ ਸੁੱਕ ਵੀ ਜਾਂਦਾ ਹੈ। ਇਸ ਕਰਕੇ ਬੂਟੇ ਦਾ ਸਿਰਫ ਦੂਸਰੇ ਸੀਜ਼ਨ ਹੀ ਫਲ ਲਵੋ ਅਤੇ ਘੱਟ ਮਾਤਰਾ ਵਿੱਚ ਲਵੋ। ਟਾਈਮ ਸਿਰ ਉਸ ਨੂੰ ਖਾਦ ਪਾਣੀ ਤੇ ਕਟਾਈ ਦਾ ਪੂਰਾ ਧਿਆਨ ਰੱਖੋ ਜੀ। ਇਸ ਬੂਟੇ ਨੂੰ ਬਹੁਤ ਘੱਟ ਬਿਮਾਰੀਆਂ ਲੱਗਦੀਆਂ ਹਨ। ਜਦੋਂ ਇਸ ਬੂਟੇ ਨੂੰ ਬਹੁਤ ਘੱਟ ਬਿਮਾਰੀਆਂ ਲੱਗਦੀਆਂ ਹਨ, ਜਦੋਂ ਇਸ ਦੀਆਂ ਨਵੀਆਂ ਫੁਟਾਰਾਂ ਆਉਂਦੀਆਂ ਹਨ ਤਾਂ ਇਸ ਨੂੰ ਤੇਲੇ ਦਾ ਹਮਲਾ ਹੁੰਦਾ ਹੈ। ਉਸ ਉੱਪਰ ਤੁਸੀਂ ਖੱਟੀ ਲੱਸੀ ਦਾ ਘੋਲ ਜਾਂ ਪਾਥੀਆਂ ਦੇ ਪਾਣੀ ਦਾ ਘੋਲ ਨਿੰਮ ਦੇ ਪੱਤੇ ਵਿੱਚ ਮਿਲਾ ਕੇ ਵੀ ਕਰ ਸਕਦੇ ਹੋ, ਜਿਸ ਨਾਲ ਤੇਲੇ ਦਾ ਹਮਲਾ ਬੂਟੇ ਉੱਤੋਂ ਘਟ ਜਾਂਦਾ ਹੈ। ਉਸ ਤੋਂ ਬਾਅਦ ਇਸ ਵਿੱਚ ਬਹੁਤ ਘੱਟ ਬਿਮਾਰੀ ਆਉਂਦੀ ਹੈ, ਜਿਸ ਨੂੰ ਫਲ ਗਲਣ ਦੀ ਬਿਮਾਰੀ ਕਹਿੰਦੇ ਹਾਂ। ਇਹ ਬਿਮਾਰੀ ਜੋ ਕਿ ਮਾਦਾ ਮੱਖੀ ਹੁੰਦੀ ਹੈ, ਉਸ ਦੇ ਡੰਗਣ ਨਾਲ ਫਲ ਵਿੱਚ ਆਉਂਦੀ ਹੈ। ਇਸ ਦੇ ਡੰਗਣ ਨਾਲ ਇਹ ਮੱਖੀ ਫਲ ਵਿੱਚ ਆਂਡੇ ਦੇ ਦਿੰਦੀ ਹੈ, ਜਿਸ ਕਾਰਨ ਜੋ ਫਲ ਲੱਗਦਾ ਹੈ, ਪੱਕਣ ਤੋਂ ਪਹਿਲਾਂ ਉਹ ਸੜਨ ਲੱਗ ਜਾਂਦਾ ਹੈ, ਜਿਸ ਕਾਰਨ ਇਸ ਦਾ ਫਲ ਗਲ ਕੇ ਡਿੱਗਣ ਲੱਗ ਜਾਂਦਾ ਹੈ। ਉਸ ਦੀ ਰੋਕਥਾਮ ਲਈ ਤੁਸੀਂ ਫਰੂਟ ਫਲਾਈ ਟਰੈਪ ਲਗਾ ਸਕਦੇ ਹੋ, ਜੋ ਤੁਹਾਨੂੰ ਔਨਲਾਈਨ ਜਾਂ ਲੁਧਿਆਣਾ ਤੋਂ PAU university ਜਾਂ ਕਿਸੇ ਵੀ ਨਰਸਰੀ ਤੋਂ ਮਿਲ ਜਾਂਦੀਆਂ ਹਨ। ਬਾਕੀ ਇਸ ਦੇ ਬੂਟੇ ਬਾਰੇ ਜਾਂ ਇਹ ਬੂਟਾ ਤੁਸੀਂ ਸਾਡੇ ਕੋਲੋਂ ਮੰਗਵਾਉਣਾ ਹੋਵੇ ਜਾਂ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਸਾਡੀਆਂ ਵੀਡੀਓ ਪੂਰੀਆਂ ਦੇਖਿਆ ਕਰੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ ਜੀ। ਸਾਡੇ ਚੈਨਲ ਨੂੰ ਕਿਰਪਾ ਕਰਕੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।